ਲੋਕ ਸਭਾ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ bhagwant mann ਵੱਲੋਂ ਪੰਜਾਬ ਪੁਲਿਸ ਦੇ ਵਿੱਚ ਵੱਡੇ ਪੱਧਰ ਤੇ ਤਬਾਦਲੇ ਕਰ ਦਿੱਤੇ ਗਏ ਨੇ। ਇਕਾਨਵੇਂ ਪੁਲਿਸ ਅਫਸਰ ਬਦਲ ਦਿੱਤੇ ਗਏ ਨੇ, ਜਿਹਦੇ ਵਿੱਚ ਐਸਪੀ ਰੈਂਕ ਤੋਂ ਲੈ ਕੇ ਏਡੀਜੀਪੀ ਰੈਂਕ ਦੇ ਅਧਿਕਾਰੀ ਸ਼ਾਮਲ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਪੁਲਿਸ ਅਫਸਰਾਂ ਦਾ ਤਬਾਦਲਾ, ਜਿਸ ਹਿਸਾਬ ਦੇ ਨਾਲ ਨਿਯੁਕਤੀਆਂ ਕੀਤੀਆਂ ਗਈਆਂ ਨੇ, ਉਹਦੇ 'ਚ ਵੱਡੇ ਪੱਧਰ ਤੇ ਨਿਯੁਕਤੀਆਂ ਨੂੰ ਲੈ ਕੇ ਤਬਾਦਲੇ ਤੇ ਫੇਰ ਬਦਲ ਕੀਤੇ ਗਏ ਨੇ। ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਇਹਦੇ 'ਚ ਬਹੁਤ ਸਾਰੇ ਆਈਪੀਐਸ ਆਫੀਸਰ ਵੀ ਆ ਜਿਨ੍ਹਾਂ ਦੇ ਨਿਯੁਕਤੀਆਂ ਤਬਾਦਲੇ ਕੀਤੇ ਗਏ ਨੇ। ਉਹਨਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਆਰ ਐਨ ਢੋਕੇ ਨੇ, ਜਿਨ੍ਹਾਂ ਨੂੰ ਹੁਣ ਸਪੈਸ਼ਲ ਡੀਜੀਪੀ ਇੰਟਰਨਲ ਸਿਕਿਉਰਿਟੀ ਜ਼ਿੰਮੇਵਾਰੀ ਦਿੱਤੀ ਗਈ ਹੈ। mandeep singh sidhu, ਉਹਨਾਂ ਨੂੰ ਡੀਆਈਜੀ ਆਈਆਰਬੀ ਪੰਜਾਬ ਪਟਿਆਲਾ ਲਗਾਇਆ ਗਿਆ। ਇਸੇ ਤਰ੍ਹਾਂ ਜਿਹੜੇ ਆਈਪੀਐਸ ਆਫੀਸਰ ਨੇ ਜੇ ਐਲ ਚੇਜੀਅਨ, ਉਹਨਾਂ ਨੂੰ ਡੀਆਈਜੀ ਕਾਊਂਟਰ ਇੰਟੈਲੀਜੈਂਸ ਮੋਹਾਲੀ ਲਾਇਆ ਗਿਆ। ਅਲਕਾ ਮੀਨਾ ਆਈਪੀਐਸ ਨੂੰ D I G personnel Punjab police headquarter ਲਾਇਆ ਗਿਆ। saumya mishra, ਜਿਹੜੇ ਇਸ time joint police commissioner Ludhiana ਸੀ, ਉਹ ਐਸਐਸਪੀ ਫਿਰੋਜ਼ਪੁਰ ਹੋਣਗੇ, ਜਿਹੜੀ ਪਿਛਲੇ ਕਾਫੀ ਦਿਨਾਂ ਤੋਂ ਅਸਾਮੀ ਖਾਲੀ ਸੀ। ਇਸੇ ਤਰ੍ਹਾਂ ਹਰਮਨਦੀਪ ਸਿੰਘ ਹੰਸ, ਉਹਨਾਂ ਨੂੰ joint director crime vigilance Punjab bureau ਲਗਾਇਆ ਗਿਆ। ਗਗਨਜੀਤ ਸਿੰਘ, ਜਿਹੜੇ ਹਾਕੀ ਖਿਡਾਰੀ ਵੀ ਨੇ ਔਰ ਇਸ ਸਮੇਂ ਏਆਈਜੀ ਟ੍ਰੈਫਿਕ ਪੰਜਾਬ ਦੇਖ ਰਹੇ ਸੀ, ਉਹਨਾਂ ਨੂੰ ਐਸਐਸਪੀ ਸੜਕ ਸੁਰੱਖਿਆ ਫੋਰਸ ਤੇ ਨਾਲ ਦੀ ਨਾਲ ਉਹਨਾਂ ਨੂੰ ਬਹਾਦਰਗੜ੍ਹ ਸੈਕੰਡ ਬਟਾਲੀਅਨ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਰੁਪਿੰਦਰ ਸਿੰਘ ਹੋਣੀ ਡੀਸੀਪੀ ਜਿਹੜੇ ਲੁਧਿਆਣਾ ਸੀ, ਉਹਨਾਂ ਨੂੰ S S P E W wing vigilance bureau Ludhiana ਲਗਾਇਆ ਗਿਆ। ਗੁਰਸੇਵਕ ਸਿੰਘ ਹੋਣਾ ਨੂੰ S S P vigilance bureau Amritsar range, Ranbir Singh ਨੂੰ ਕਮਾਂਡੈਂਟ ਪੰਜਵੀਂ ਬਟਾਲੀਅਨ ਲਗਾਇਆ ਗਿਆ ਔਰ ਇਸੇ ਤਰ੍ਹਾਂ ਗੁਰਮੀਤ ਸਿੰਘ ਨੂੰ ਕਮਾਂਡੈਂਟ ਸੈਕੰਡ ਆਈਆਰਬੀ ਬਟਾਲੀਅਨ ਲੱਦਾ ਕੋਠੀ ਸੰਗਰੂਰ ਲਗਾਇਆ ਗਿਆ। ਰਾਜਕੁਮਾਰ ਹੋਣਾ ਨੂੰ commandant cum deputy director general Maharaja Ranjit Singh police academy Phillaur ਲਗਾਇਆ ਗਿਆ। ਗੁਰਤੇਜਿੰਦਰ ਸਿੰਘ ਹੋਣਾ ਨੂੰ ਕਮਾਂਡਰ ਸੱਤਵੀਂ ਬਟਾਲੀਅਨ ਪੀਏਪੀ ਜਲੰਧਰ ਲਗਾਇਆ ਗਿਆ। ਬਹਾਦਰ ਸਿੰਘ ਹੋਣਾ ਨੂੰ ਕਮਾਂਡੈਂਟ ਚੌਥੀ ਆਈਆਰਬੀ ਸ਼ਾਹਪੁਰ ਕੰਡੀ ਪਠਾਨਕੋਟ ਲਗਾਇਆ ਗਿਆ। ਸੂਬਾ ਸਿੰਘ ਨੂੰ ਕਮਾਂਡੈਂਟ ਸਤਾਵੀਂ ਬਟਾਲੀਅਨ ਪੀਏਪੀ ਜਲੰਧਰ ਲਗਾਇਆ ਗਿਆ। ਆਲਮ ਵਿਜੇ ਸਿੰਘ ਹੋਣਾ ਨੂੰ ਡੀਸੀਪੀ ਕਾਨੂੰਨ ਵਿਵਸਥਾ ਅੰਮ੍ਰਿਤਸਰ ਲਗਾਇਆ ਗਿਆ। ਜਤਿੰਦਰ ਸਿੰਘ ਹੋਣਾ ਨੂੰ A I G crime bureau of investigation Punjab ਲਗਾਇਆ ਗਿਆ। ਹਰਵਿੰਦਰ ਸਿੰਘ ਵਿਰਕ ਹੋਣਾ ਨੂੰ ਜ਼ੋਨਲ ਏਆਈਜੀ ਸੀਆਈਡੀ ਪਟਿਆਲਾ ਲਗਾਇਆ ਗਿਆ। ਗੁਰਪ੍ਰੀਤ ਸਿੰਘ ਹੋਣਾ ਨੂੰ A I G bureau of investigation Punjab police headquarter Chandigarh ਲਗਾਇਆ ਗਿਆ। ਅਵਨੀਤ ਕੌਰ ਹੋਣਾ ਨੂੰ ਜ਼ੋਨਲ ਏਆਈਜੀ ਸੀਆਈਡੀ ਬਠਿੰਡਾ ਲਗਾਇਆ ਗਿਆ। ਭੁਪਿੰਦਰ ਸਿੰਘ ਹੋਣਾ ਨੂੰ ਜ਼ੋਨਲ ਏਆਈਜੀ ਸੀਆਈਡੀ ਲੁਧਿਆਣਾ ਲਗਾਇਆ ਗਿਆ। ਪਰਮਵੀਰ ਸਿੰਘ ਪਰਮਾਰ, ਜਿਹੜੇ ਪੰਜਾਬ ਰਾਜਪਾਲ ਦੇ ਏਡੀਸੀ ਸਨ, ਉਹਨਾਂ ਦਾ ਤਬਾਦਲਾ ਕਰਕੇ ਉਹਨਾਂ ਨੂੰ ਏਆਈਜੀ ਪਰਸੋਨਲ ਤੀਜੀ ਬਟਾਲੀਅਨ ਲਗਾਇਆ ਗਿਆ। ਰਮਿੰਦਰ ਸਿੰਘ ਹੋਣਾ ਨੂੰ ਕਮਾਂਡੈਂਟ ਪਹਿਲੀ ਆਈਆਰਬੀ ਪਟਿਆਲਾ ਲਗਾਇਆ ਗਿਆ। ਡਾਕਟਰ ਪ੍ਰਗਿਆ ਜੈਨ, ਜਿਹੜੇ ਆਈਪੀਐਸ ਆਫੀਸਰ ਨੇ, ਜਿਹੜੇ ਇਸ ਟਾਈਮ ਐਸਐਸਪੀ ਇਨਵੈਸਟੀਗੇਸ਼ਨ ਖੰਨਾ ਸੀ, ਉਹਨਾਂ ਨੂੰ ਏਡੀਸੀਪੀ ਤਿੰਨ ਅੰਮ੍ਰਿਤਸਰ ਲਗਾਇਆ ਗਿਆ।
ਆਈਪੀਐਸ ਆਫੀਸਰ ਤੁਸ਼ਾਰ ਗੁਪਤਾ ਉਹਨਾਂ ਨੂੰ ਐਸਪੀ ਹੈੱਡਕੁਆਰਟਰ ਮੋਹਾਲੀ ਲਗਾਇਆ ਗਿਆ ਜੋਤੀ ਜਾਦਵ ਦੇ ਜਗ੍ਹਾ। ਅਭਿਮਨੂ ਰਾਣਾ ਆਈਪੀਐਸ ਆਫੀਸਰ ਏਡੀਸੀਪੀ ਚਾਰ ਲੁਧਿਆਣਾ ਲਗਾਇਆ ਗਿਆ। ਮਨਿੰਦਰ ਸਿੰਘ ਆਈਪੀਐਸ ਆਫੀਸਰ ਨੂੰ ਐਸਪੀ ਹੈੱਡਕੁਆਰਟਰ ਤਰਨਤਾਰਨ ਤੋਂ ਬਦਲ ਕੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਨਾਲ ਏਡੀਸੀ ਲਗਾਇਆ ਗਿਆ। ਜੋਤੀ ਯਾਦਵ ਜਿਹੜੇ ਮੋਹਾਲੀ ਦੇ ਐਸਪੀ ਹੈੱਡਕੁਆਰਟਰ ਸਨ, ਉਹਨਾਂ ਨੂੰ ਹੁਣ ਐਸਪੀ ਇਨਵੈਸਟੀਗੇਸ਼ਨ ਮੋਹਾਲੀ ਲਗਾਇਆ ਗਿਆ। ਇਸੇ ਤਰ੍ਹਾਂ ਆਈਪੀਐਸ ਆਫੀਸਰ ਮਹਿਤਾਬ ਸਿੰਘ ਨੂੰ ਏਡੀਸੀਪੀ ਇੱਕ ਲੁਧਿਆਣਾ ਲਗਾਇਆ ਗਿਆ। ਆਈਪੀਐਸ ਆਫੀਸਰ ਦਰਪਨ ਕੌਰ ਆਹਲੂਵਾਲੀਆ ਨੂੰ ਏਡੀਸੀਪੀ ਇੱਕ ਅੰਮ੍ਰਿਤਸਰ ਲਗਾਇਆ ਗਿਆ। ਜਸਰੂਪ ਕੌਰ ਬਾਠ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਲਗਾਇਆ ਗਿਆ। ਆਈਪੀਐਸ ਆਫੀਸਰ ਅਦਿੱਤਿਆ ਐਸ ਵਾਰੀਅਰ, ਇਹਨਾਂ ਨੂੰ ਏਡੀਸੀਪੀ ਇਨਵੈਸਟੀਗੇਸ਼ਨ ਜਲੰਧਰ ਲਗਾਇਆ ਗਿਆ। ਅਮਰਦੀਪ ਸਿੰਘ ਬਰਾੜ ਨੂੰ ਏਡੀਸੀਪੀ ਇਨਵੈਸਟੀਗੇਸ਼ਨ ਲੁਧਿਆਣਾ ਲਗਾਇਆ ਗਿਆ। ਜੋਗੇਸ਼ ਕੁਮਾਰ ਜਿਹੜੇ ਐਸਪੀ ਧੂਰੀ ਸੰਗਰੂਰ ਸੀ, ਉਹਨਾਂ ਨੂੰ ਐਸਪੀ ਪਟਿਆਲਾ ਲਗਾਇਆ ਗਿਆ। ਹਰਬੀਰ ਸਿੰਘ ਅਟਵਾਲ ਜਿਹੜੇ ਐਸਪੀ ਇਨਵੈਸਟੀਗੇਸ਼ਨ ਪਟਿਆਲਾ ਸੀ, ਉਹਨਾਂ ਨੂੰ ਐਸਪੀ ਸਿਟੀ ਮੋਹਾਲੀ ਲਗਾਇਆ ਗਿਆ। ਆਕਾਸ਼ਦੀਪ ਸਿੰਘ ਔਲਖ ਜਿਹੜੇ ਐਸਪੀ ਮੋਹਾਲੀ ਸੀ, ਉਹਨਾਂ ਨੂੰ ਐਸਪੀ ਐਸਟੀਐਫ ਰੋਪੜ ਲਗਾਇਆ ਗਿਆ। ਹਰਪਾਲ ਸਿੰਘ ਜਿਹੜੇ ਐਸਪੀ ਪੀਆਈਬੀ ਪਠਾਨਕੋਟ ਸੀ, ਉਹਨਾਂ ਨੂੰ ਏਡੀਸੀਪੀ ਸਪੈਸ਼ਲ ਬ੍ਰਾਂਚ ਅੰਮ੍ਰਿਤਸਰ ਲਗਾਇਆ ਗਿਆ। ਅਮਨਦੀਪ ਕੌਰ ਏਡੀਸੀਪੀ ਟ੍ਰੈਫਿਕ ਅੰਮ੍ਰਿਤਸਰ ਨੂੰ ਬਦਲ ਕੇ ਏਡੀਸੀਪੀ ਹੈੱਡਕੁਆਰਟਰ ਲੁਧਿਆਣਾ ਲਗਾਇਆ ਗਿਆ। ਰੁਪਿੰਦਰ ਕੌਰ ਭੱਟੀ ਏਡੀਸੀਪੀ ਲੁਧਿਆਣਾ ਨੂੰ ਬਦਲ ਕੇ ਐਸਪੀ ਫਗਵਾੜਾ ਲਗਾਇਆ ਗਿਆ। ਗੁਰਪ੍ਰੀਤ ਸਿੰਘ ਐਸਪੀ ਫਗਵਾੜਾ ਕਪੂਰਥਲਾ ਤੋਂ ਬਦਲ ਕੇ ਉਹਨਾਂ ਨੂੰ ਐਸਪੀ ਟ੍ਰੈਫਿਕ ਪਟਿਆਲਾ ਲਗਵਾਇਆ ਗਿਆ। ਜਸਬੀਰ ਸਿੰਘ ਹੋਣਾਂ ਨੂੰ ਐਸਪੀ ਸਪੈਸ਼ਲ ਬ੍ਰਾਂਚ ਪਟਿਆਲਾ ਲਗਵਾਇਆ ਗਿਆ ਗਿਆ। ਗੁਰਸ਼ਰਨਜੀਤ ਸਿੰਘ ਹੋਣਾਂ ਨੂੰ ਐਸਪੀ ਮੋਗਾ ਤੋਂ ਐਸਪੀ ਹੈੱਡਕੁਆਰਟਰ ਮੋਗਾ ਲਾਇਆ ਗਿਆ। ਦੇਵ ਸਿੰਘ ਹੋਣਾਂ ਨੂੰ ਐਸਪੀ ਸਿਕਿਉਰਿਟੀ ਤਰਨਤਾਰਨ ਤੋਂ ਬਦਲ ਕੇ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਲੁਧਿਆਣਾ ਲਗਾਇਆ ਗਿਆ। ਇਸੇ ਤਰ੍ਹਾਂ ਪ੍ਰਵਿੰਦਰ ਕੌਰ ਏਡੀਸੀਪੀ ਹੈੱਡਕੁਆਰਟਰ ਅੰਮ੍ਰਿਤਸਰ ਨੂੰ ਬਦਲ ਕੇ ਐਸਪੀ ਹੈੱਡਕੁਆਰਟਰ ਤਰਨਤਾਰਨ ਲਗਾਇਆ ਗਿਆ। ਕੁਲਵੰਤ ਰਾਏ ਨੂੰ ਐਸਪੀ ਹੈੱਡਕੁਆਰਟਰ ਮੁਕਤਸਰ ਤੋਂ ਬਦਲ ਕੇ ਐਸਪੀ ਸਪੈਸ਼ਲ ਬ੍ਰਾਂਚ ਮੁਕਤਸਰ ਲਗਾਇਆ ਗਿਆ। ਵਿਸ਼ਵਾਜੀਤ ਸਿੰਘ ਨੂੰ ਏਆਈਜੀ ਐਸਟੀਐਫ ਅੰਮ੍ਰਿਤਸਰ ਤੋਂ ਬਦਲ ਕੇ ਐਸਪੀ ਐਸਟੀ ਅੰਮ੍ਰਿਤਸਰ ਲਗਾਇਆ ਗਿਆ। ਵੈਭਵ ਸਹਿਗਲ ਨੂੰ ਏਡੀਸੀਪੀ ਪੀਆਈਬੀ ਲੁਧਿਆਣਾ ਤੋਂ ਬਦਲ ਕੇ ਐਸਪੀ ਇਨਵੈਸਟੀਗੇਸ਼ਨ ਮਲੇਰਕੋਟਲਾ ਲਗਾਇਆ ਗਿਆ। ਜਗਦੀਸ਼ ਕੁਮਾਰ ਨੂੰ ਐਸਪੀ ਇਨਵੈਸਟੀਗੇਸ਼ਨ ਮਲੇਰਕੋਟਲਾ ਤੋਂ ਬਦਲ ਕੇ ਐਸਪੀ ਹੈੱਡਕੁਆਰਟਰ ਬਰਨਾਲਾ ਲਗਾਇਆ ਗਿਆ। ਮੇਜਰ ਸਿੰਘ ਐਸਪੀ ਹੈੱਡਕੁਆਰਟਰ ਬਰਨਾਲਾ ਤੋਂ ਬਦਲ ਕੇ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਲਗਾਇਆ ਗਿਆ। ਹਰਿੰਦਰ ਸਿੰਘ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਤੋਂ ਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਦਿਹਾਤੀ ਹੋਣਗੇ। ਜੁਗਰਾਜ ਸਿੰਘ ਜਿਹੜੇ ਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਰੂਰਲ ਸਨ, ਉਹਨਾਂ ਨੂੰ ਐਸਪੀ ਹੈੱਡਕੁਆਰਟਰ ਫਿਰੋਜ਼ਪੁਰ ਲਗਾਇਆ ਗਿਆ। ਸੋਹਣ ਲਾਲ ਉਹਨਾਂ ਨੇ ਜਿਹੜੇ ਐਸਪੀ ਹੈੱਡਕੁਆਰਟਰ ਫਿਰੋਜ਼ਪੁਰ ਸੀ, ਉਹਨਾਂ ਨੂੰ ਐਸਪੀ ਹੈੱਡਕੁਆਰਟਰ ਨਵਾਂ ਸ਼ਹਿਰ ਲਗਾਇਆ ਗਿਆ। ਗੁਰਮੀਤ ਕੌਰ ਐਸਪੀ ਹੈੱਡਕੁਆਰਟਰ ਨਵਾਂ ਸ਼ਹਿਰ ਸਨ, ਉਹਨਾਂ ਨੂੰ ਏਡੀਸੀਪੀ ਟ੍ਰੈਫਿਕ ਜਲੰਧਰ ਲਗਾਇਆ ਗਿਆ। ਕਵਲਪ੍ਰੀਤ ਸਿੰਘ ਜਿਹੜੇ ਏਡੀਸੀਪੀ ਟ੍ਰੈਫਿਕ ਜਲੰਧਰ ਸਨ, ਉਹਨਾਂ ਨੂੰ ਐਸਪੀ ਹੈੱਡਕੁਆਰਟਰ ਬਠਿੰਡਾ ਲਗਾਇਆ ਗਿਆ।
ਪ੍ਰਦੀਪ ਸਿੰਘ ਐਸਪੀ ਪੀਆਈਬੀ ਬਰਨਾਲਾ ਨੂੰ ਬਦਲ ਕੇ ਐਸਪੀ ਇਨਵੈਸਟੀਗੇਸ਼ਨ ਫਾਜ਼ਿਲਕਾ ਲਾਇਆ ਗਿਆ। ਮਨਜੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਫਾਜ਼ਿਲਕਾ ਤੋਂ ਬਦਲ ਕੇ ਐਸਪੀ ਪੀਆਈਬੀ ਕਪੂਰਥਲਾ ਲਗਾਇਆ ਗਿਆ। ਸੁਰਿੰਦਰ ਕੁਮਾਰ ਨੂੰ ਐਸਪੀ ਪੀਆਈਬੀ ਕਪੂਰਥਲਾ ਤੋਂ ਬਦਲ ਕੇ ਐਸਪੀ ਹੈੱਡਕੁਆਟਰ ਗੁਰਦਾਸਪੁਰ ਲਾਇਆ ਗਿਆ। ਨਵਜੋਤ ਸਿੰਘ ਐਸਪੀ ਹੈੱਡਕੁਆਟਰ ਗੁਰਦਾਸਪੁਰ ਦੀ ਬਜਾਏ ਹੁਣ ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਹੋਣਗੇ। ਮਨਮੋਹਨ ਸਿੰਘ ਔਲਖ ਐਸਪੀ ਇਨਵੈਸਟੀਗੇਸ਼ਨ ਮਾਨਸਾ ਹੋਣਗੇ। ਬਾਲ ਕ੍ਰਿਸ਼ਨ ਸਿੰਗਲਾ ਐਸਪੀ ਇਨਵੈਸਟੀਗੇਸ਼ਨ ਮਾਨਸਾ ਤੋਂ ਬਦਲ ਕੇ ਉਹਨਾਂ ਇਨਵੈਸਟੀ ਐਸਪੀ ਇਨਵੈਸਟੀਗੇਸ਼ਨ ਮੋਗਾ। ਅਜੇ ਰਾਜ ਸਿੰਘ ਐਸਪੀ ਇਨਵੈਸਟੀਗੇਸ਼ਨ ਮੋਗਾ ਤੋਂ ਬਦਲ ਕੇ SP investigation Tarn Taran. Manmeet Singh Dhillon SP headquarter Moga ਦੀ ਜਗ੍ਹਾ ਹੁਣ ਐਸਪੀ ਇਨਵੈਸਟੀਗੇਸ਼ਨ ਸੰਗਰੂਰ ਦੇਖਣਗੇ। ਪਲਵਿੰਦਰ ਸਿੰਘ ਚੀਮਾ ਐਸਪੀ ਇਨਵੈਸਟੀਗੇਸ਼ਨ ਸੰਗਰੂਰ ਦੀ ਜਗ੍ਹਾ ਉਹਨਾਂ ਦਾ ਤਬਾਦਲਾ ਨੂੰ ਐਸਪੀ ਸਪੈਸ਼ਲ ਬ੍ਰਾਂਚ ਸੰਗਰੂਰ ਕਰ ਦਿੱਤਾ ਗਿਆ। ਸੰਦੀਪ ਸਿੰਘ ਐਸਪੀ ਐਨਆਰਆਈ ਨੂੰ ਬਦਲ ਕੇ ਹੁਣ S P investigation Barnala. Ramnish Kumar S P investigation Barnala ਤੋਂ ਬਦਲ ਕੇ ਐਸਪੀ ਹੈੱਡਕੁਆਟਰ ਫਾਜ਼ਿਲਕਾ। ਰੁਪਿੰਦਰ ਕੌਰ ਸਰਾਂ ਨੂੰ ਏਡੀਸੀਪੀ ਲੁਧਿਆਣਾ ਤੋਂ ਬਦਲ ਕੇ ਉਹਨੂੰ ਐਸਪੀ ਇਨਵੈਸਟੀਗੇਸ਼ਨ ਰੋਪੜ ਲਗਾ ਦਿੱਤਾ ਗਿਆ। ਨਵਨੀਤ ਸਿੰਘ ਮਾਲ ਨੂੰ ਐਸਪੀ ਇਨਵੈਸਟੀਗੇਸ਼ਨ ਰੋਪੜ ਤੋਂ ਬਦਲ ਕੇ ਐਸਪੀ ਸਾਈਬਰ ਕ੍ਰਾਈਮ ਮੋਹਾਲੀ ਲਾ ਦਿੱਤਾ ਗਿਆ। ਹੰਸਰਾਜ ਹੋਣਾ ਨੂੰ ਐਸਪੀ ਹੈੱਡਕੁਆਟਰ ਅੰਮ੍ਰਿਤਸਰ ਦਿਹਾਤੀ ਲਗਾ ਦਿੱਤਾ ਗਿਆ। ਜਸਵੰਤ ਕੌਰ ਨੂੰ ਐਸਪੀ ਹੈੱਡਕੁਆਟਰ ਅੰਮ੍ਰਿਤਸਰ ਤੋਂ ਬਦਲ ਕੇ ਐਸਪੀ ਹੈੱਡਕੁਆਟਰ ਬਟਾਲਾ ਲਗਾ ਦਿੱਤਾ ਗਿਆ। ਜਗਬਿੰਦਰ ਸਿੰਘ ਨੂੰ ਐਸਪੀ ਹੈੱਡਕੁਆਟਰ ਬਟਾਲਾ ਤੋਂ ਬਦਲ ਕੇ ਐਸਪੀ ਇਨਵੈਸਟੀਗੇਸ਼ਨ ਪਠਾਨਕੋਟ। ਮਨੋਜ ਕੁਮਾਰ ਨੂੰ ਐਸਪੀ ਇਨਵੈਸਟੀਗੇਸ਼ਨ ਪਠਾਨਕੋਟ ਤੋਂ ਬਦਲ ਕੇ ਐਸਪੀ ਪੀਬੀਆਈ ਅੰਮ੍ਰਿਤਸਰ ਦਿਹਾਤੀ। ਗੁਰਪ੍ਰਤਾਪ ਸਿੰਘ ਸੋਤਾ ਨੂੰ ਐਸਪੀ ਪੀਆਈਬੀ ਅੰਮ੍ਰਿਤਸਰ ਤੋਂ ਬਦਲ ਕੇ ਐਸਪੀ ਗੁਰਦਾਸਪੁਰ ਇਨਵੈਸਟੀਗੇਸ਼ਨ। ਪ੍ਰਿਤਪਾਲ ਸਿੰਘ ਨੂੰ ਐਸਪੀ ਇਨਵੈਸਟੀਗੇਸ਼ਨ ਗੁਰਦਾਸਪੁਰ ਤੋਂ ਬਦਲ ਕੇ ਅਸਿਸਟੈਂਟ ਕਮਾਂਡੈਂਟ ਪੰਜਵੀਂ ਆਈਆਰਬੀ ਬਟਾਲੀਅਨ ਅੰਮ੍ਰਿਤਸਰ ਲਾ ਦਿੱਤਾ ਗਿਆ। ਜਸ਼ਨਦੀਪ ਸਿੰਘ ਗਿੱਲ ਨੂੰ ਐਸਪੀ ਪੀਆਈਬੀ ਖੰਨਾ ਤੋਂ ਬਦਲ ਕੇ ਐਸਪੀ ਪੀਆਈਬੀ ਰੋਪੜ ਲਗਾ ਦਿੱਤਾ ਗਿਆ। ਗੁਰਜੋਤ ਸਿੰਘ ਨੂੰ ਏਆਈਜੀ ਐਕਸਾਈਜ਼ ਐਂਡ ਟੈਕਸੇਸ਼ਨ ਪਟਿਆਲਾ ਤੋਂ ਬਦਲ ਕੇ ਅਸਿਸਟੈਂਟ ਕਮਾਂਡੈਂਟ ਸਤਾਈਵੀਂ ਬਟਾਲੀਅਨ ਜਲੰਧਰ ਲਾ ਦਿੱਤਾ ਗਿਆ। ਤਰਨ ਰਤਨ ਨੂੰ ਐਸਪੀ ਪੀਆਈਬੀ ਰੋਪੜ ਤੋਂ ਬਦਲ ਕੇ ਐਸਪੀ ਹੈੱਡਕੁਆਟਰ ਖੰਨਾ। ਗੁਰਪ੍ਰੀਤ ਕੌਰ ਪੁਰੇਵਾਲ ਨੂੰ ਐਸਪੀ ਹੈੱਡਕੁਆਟਰ ਖੰਨਾ ਤੋਂ ਬਦਲ ਕੇ ਏਡੀਸੀਪੀ ਟ੍ਰੈਫਿਕ ਲੁਧਿਆਣਾ। ਸਮੀਰ ਵਰਮਾ ਨੂੰ ਏਡੀਸੀਪੀ ਆਪਰੇਸ਼ਨ ਲੁਧਿਆਣਾ ਤੋਂ ਬਦਲ ਕੇ S P excise and taxation Punjab Patiala. Parminder Singh ਨੂੰ ਏਡੀਸੀਪੀ ਜਲੰਧਰ ਤੋਂ ਬਦਲ ਕੇ ਏਡੀਸੀਪੀ ਪੀਬੀਆਈ ਲੁਧਿਆਣਾ। ਰੀਸ਼ਾ ਅਗਨੀਹੋਤਰੀ ਨੂੰ ਏਆਈਜੀ ਕ੍ਰਾਈਮ ਅੰਮ੍ਰਿਤਸਰ ਤੋਂ ਬਦਲ ਕੇ ਐਸਪੀ ਕ੍ਰਾਈਮ ਅੰਮ੍ਰਿਤਸਰ। ਦੀਪ ਕਮਲ ਨੂੰ ਏਆਈਜੀ ਐਨਆਰਆਈ ਤੋਂ ਹਟਾ ਕੇ ਐਸਪੀ ਐਨਆਰਆਈ ਪੰਜਾਬ ਲਗਾ ਦਿੱਤਾ ਗਿਆ। ਸੌਰਵ ਜਿੰਦਲ ਨੂੰ ਐਸਪੀ ਆਪਰੇਸ਼ਨ ਪਟਿਆਲਾ ਤੋਂ ਐਸਪੀ ਇਨਵੈਸਟੀਗੇਸ਼ਨ ਖੰਨਾ। ਮੁਖਤਾਰ ਰਾਏ ਨੂੰ ਏਆਈਜੀ ਐਸਟੀਐਫ ਰੋਪੜ ਤੋਂ ਬਦਲ ਕੇ ਐਸਪੀ ਹੈੱਡਕੁਆਟਰ ਜਲੰਧਰ ਦਿਹਾਤੀ। ਸਰਬਜੀਤ ਸਿੰਘ ਰਾਏ ਨੂੰ ਬਦਲ ਕੇ ਐਸਪੀ ਹੈੱਡਕੁਆਟਰ ਜਲੰਧਰ ਤੋਂ ਐਸਪੀ ਇਨਵੈਸਟੀਗੇਸ਼ਨ ਕਪੂਰਥਲਾ। ਰਮਨਿੰਦਰ ਸਿੰਘ ਨੂੰ ਐਸਪੀ ਇਨਵੈਸਟੀਗੇਸ਼ਨ ਕਪੂਰਥਲਾ ਤੋਂ ਬਦਲ ਕੇ ਐਸਪੀ ਇਨਵੈਸਟੀਗੇਸ਼ਨ ਬਟਾਲਾ।
ਗੁਰਪ੍ਰੀਤ ਸਿੰਘ ਨੂੰ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੀ ਜਗ੍ਹਾ ਐਸਪੀ ਐਸਟੀਐਫ ਫਿਰੋਜ਼ਪੁਰ ਲਗਾ ਦਿੱਤਾ ਗਿਆ। ਮਨਪ੍ਰੀਤ ਸਿੰਘ ਨੂੰ ਐਸਪੀ ਇਨਵੈਸਟੀਗੇਸ਼ਨ ਜਲੰਧਰ ਦੀ ਜਗ੍ਹਾ ਐਸਪੀ ਹੈੱਡਕੁਆਰਟਰ ਹੁਸ਼ਿਆਰਪੁਰ, ਮਨਜੀਤ ਕੌਰ ਨੂੰ ਐਸਪੀ ਹੈੱਡਕੁਆਰਟਰ ਹੁਸ਼ਿਆਰਪੁਰ ਤੋਂ ਬਦਲ ਕੇ ਐਸਪੀ ਇੰਟੈਲੀਜੈਂਸ ਜਲੰਧਰ, ਚੰਦ ਸਿੰਘ ਨੂੰ ਐਸਪੀ ਪੀਆਈਬੀ ਫਤਿਹਗੜ੍ਹ ਤੋਂ ਬਦਲ ਕੇ ਐਸਪੀ ਹੈੱਡਕੁਆਰਟਰ ਫਤਿਹਗੜ੍ਹ ਸਾਹਿਬ ਲਗਾ ਦਿੱਤਾ ਗਿਆ ਔਰ ਇਸੇ ਤਰ੍ਹਾਂ ਕਰਨਵੀਰ ਸਿੰਘ ਨੂੰ S P Bureau of Investigation Punjab ਤੋਂ ਬਦਲ ਕੇ ਐਸਪੀ ਆਪਰੇਸ਼ਨ ਫਾਜ਼ਿਲਕਾ ਲਗਾ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਜਿਹੜੇ ਇਕਾਨਵੇਂ ਪੁਲਿਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਜਿਹੜੇ ਅਸੀਂ ਤੁਹਾਡੇ ਨਾਲ ਵੇਰਵੇ ਸਾਂਝੇ ਕੀਤੇ ਨੇ, ਇਹ ਵੱਡੇ ਪੱਧਰ ਤੇ ਚੋਣਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਨੇ। ਲੱਗਦਾ ਕਿ ਆਉਣ ਵਾਲੇ ਸਮੇਂ 'ਚ ਐਸਐਸਪੀ ਔਰ ਡੀਆਈਜੀ ਲੈਵਲ ਦੇ ਅਧਿਕਾਰੀਆਂ ਦੇ ਵੀ ਤਬਾਦਲੇ ਹੋਣੇ ਪੱਕੇ ਨੇ। ਇਸੇ ਤਰ੍ਹਾਂ ਸਿਵਲ ਪ੍ਰਸ਼ਾਸਨ ਦੇ ਵਿੱਚ ਵੀ ਕਈ ਡਿਪਟੀ ਕਮਿਸ਼ਨਰ, ਏਡੀਸੀ, ਐਸਡੀਐਮ ਦੇ ਵੀ ਤਬਾਦਲੇ ਹਲੇ ਹੋਣੇ ਬਾਕੀ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।